ਤੇ ਪੈਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਉਹਨੂੰ। ਗਿੱਦੜਾਂ ਦਾ ਗਰੁੱਪ ਫਿਰਦਾ ਵੀ ਨਹੀਂ ਚਾਹੀਦਾ, ਖੈਰ ਭੱਜੇ ਨੂੰ ਜ਼ਿਆਦੇ ਪੈਂਦੇ ਹਨਾ। ਕੀਤੇ ਨੇ ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਇਹ ਫੋਨ 'ਚ ਵੀ ਨਹੀਂ ਆਉਂਦਾ ਓਏ। ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਆ ਨਾ ਮੈਂ ਸਟਾਪ ਸਟਾਪ ਆ। ਹੈਲੋ ਗਾਇਸ, ਹਾਂਜੀ ਦੋਸਤੋ, ਧੁੰਦ ਸਾਫ਼ ਹੋ ਗਿਆ ਮੌਸਮ। ਆ ਹੁਣ ਤੁਸੀਂ ਕਹੀ ਦੇਖਦੇ ਹੋ ਨਾ ਪਿੱਛੇ, ਇਹ ਕਿੱਥੇ ਚੱਲੇ ਆਪਾਂ? ਉਹ ਬਾਰੀ ਦੇ ਵਿੱਚੋਂ ਨਾ ਇੱਕ ਕਿਆਰੀ ਰਹਿ ਗਈ ਸੀ ਪਤਲੀ ਜੀ, ਤੁਹਾਨੂੰ ਮੈਂ ਹੋਰ ਦਿਖਾਉਣਾ। ਦੇਖੀ ਇੱਕ ਚੀਜ਼ ਆ, ਇੱਥੇ ਮੂੰਗ ਸੂੰਗ ਰਿਹਾ ਕਿ ਮੂੰਗ ਰਿਹਾ ਇਹ ਯਾਰ। ਤੇ ਇਹਨਾਂ ਦੀ ਹਾਈਟ ਦੇਖੋ ਕਿੰਨੀ ਲੰਮੀ। ਨਹੀਂ ਦੇਖ, ਆਹ ਤਾਂ ਛੋਟਾ ਹਜੇ, ਘੱਟੋ ਘੱਟ 1.5 1.5 ਫੁੱਟ ਦੇ ਆ ਉਹ। ਇਹ ਕਾਫੀ ਲੰਮੇ ਹੋ ਰਹੇ ਨੇ ਵਿੱਚ ਵਿੱਚ। ਖੜ੍ਹ ਜਾ, ਕਿੱਥੋਂ ਹੀ ਦਿਖਾਵਾਂ ਤੁਹਾਨੂੰ ਵੱਡਾ ਸਾਰਾ ਜਿਹਾ। ਆ ਗਿਆ, ਮੁੜ ਗਿਆ। ਉਹ ਦੇਖ, ਇਹ ਆ ਸੀ ਤੇ ਆ ਦੇਖ, ਆਹ ਡੇਢ ਦਾ ਨਹੀਂ, ਇਹ ਜ਼ਿਆਦੇ ਹੋਊਗਾ। ਆਹ ਦੇਖ, ਆਹ ਦੋ ਦਾ ਹੋਊਗਾ ਓਏ। ਇਹ ਆ ਦੇਖ, ਉਹ ਉੱਥੋਂ ਲੈ ਕੇ 2 ਫੁੱਟ ਦਾ ਯਾਰ ਇਹ ਆਰਾਮ ਨਾਲ ਓਏ। ਤੋੜ ਹੀ ਲੈਨੇ ਆ। ਆਹ ਦੇਖ, ਇਹ ਫੋਨ 'ਚ ਵੀ ਨਹੀਂ ਆਉਂਦਾ ਓਏ, ਐਂ ਕਰਨਾ ਪਊਗਾ। ਆਹ ਦੇਖ, ਇੰਨਾ ਲੰਮਾ ਦੇਖ ਲੈ, ਇਹ ਕਿੱਡੇ ਕਿੱਡੇ ਹੋ ਗਏ ਨਾ, ਪਤਾ ਨਹੀਂ ਕਿਹ ਜਿਹਾ ਵੀ ਹੈ ਇਹ। ਚੱਲ ਖੜ ਜਾ ਯਾਰ, ਇਹ ਤਾਂ ਤੁਹਾਨੂੰ ਐਵੇਂ ਚੌੜ 'ਚ ਪੈ ਗਿਆ ਤੇਰਾ। ਕਹੀ ਚੱਕਦੇ ਆ ਤੇ ਪੱਲੀਆਂ ਵਾਲਾ ਜੁਗਾੜ ਇਹ ਵਿਛਾਇਆ ਹੀ ਪਿਆ। ਤੇ ਆਪਾਂ ਲਾਉਣੇ ਉਹ ਕਣਕ ਨੂੰ ਪਾਣੀ ਲਾ ਕੇ ਆਉਣੇ ਆ ਯਾਰ। ਉੱਥੇ ਨਾ ਛੱਡ ਲਿਆ ਸੀ ਮੈਂ ਜਾਣ ਕੇ ਕਿਆਰੀ, ਇਸ ਕਰਕੇ ਪਤਲੀ ਪਾਈ ਆ ਉਹ ਵੀ ਯਾਰ ਖੱਡਾਂ ਟੁੱਟ ਜਾਂਦੀਆਂ, ਪੱਲੀਆਂ ਇਹ ਚੱਕਣੀਆਂ ਨਹੀਂ ਮੈਂ ਯਾਰ। ਆਹ ਕਣਕ ਗਮਾਰੇ ਵਾਲੇ ਥਾਂ 'ਚ ਹੈ ਤੇ ਆਹ ਨਰਮੇ ਵਾਲੇ 'ਚ ਨਰਮ ਹੈ ਹਨਾ, ਤੇ ਆਹ ਗਮਾਰੇ ਵਾਲੇ 'ਚ ਹੈ। ਇਹ ਠੀਕ ਲੱਗ ਕੁਛ ਤਾਂ ਖੈਰ ਬੀਜੀ ਪਹਿਲਾਂ ਹੀ ਇਹ, ਤੇ ਕੁਛ ਊਂ ਵੀ ਗਮਾਰੇ ਵਾਲੇ 'ਚ ਖੈਰ ਕਣਕ ਚੰਗੀ ਹੁੰਦੀ ਹੁੰਦੀ ਕਹਿੰਦੇ ਹੁੰਦੇ ਆ। ਨਰਮੇ 'ਚ ਫਿਰ ਮਗਰੋਂ ਹੀ ਬੀਜੀ ਸੀ, ਸਾਰਿਆਂ ਨੂੰ ਲਾਸਟ ਵਾਂਗੂ ਹੀ ਸੀ। ਤੇ ਕਣਕ ਇਹ ਥੋੜ੍ਹੀ ਪਤਲੀ ਹੈ ਇੱਧਰਲੀ ਆਹ, ਹਜੇ ਉਨੀ ਗੱਲਬਾਤ ਨਹੀਂ ਬਣੀ ਜਿੰਨੀ ਚਾਹੀਦੀ ਸੀ। ਆਹ ਕੀ ਸਿੱਟਿਆ ਪਿਆ ਡੱਬਾ ਜਿਹਾ, ਕਿਸੇ ਜਵਾਕ ਨੇ ਹਟਦਾ, ਉਹ ਟੁੱਟਿਆ ਢੱਕਣ ਹੈਗਾ। ਤੇ ਆਪਾਂ ਛੱਡਦੇ ਹਾਂ ਜਾ ਕੇ ਬੰਬੀ। ਤੇ ਅੱਜ ਫੇਰ ਦਿਖਾਵਾਂਗੇ ਜੇ ਕੋਈ ਸ਼ਿਕਾਰ ਨਿਕਲਿਆ ਤਾਂ। ਫੇਰ ਪਾਉਣੀ ਹੈ ਰੇਹ। ਰੇਹ ਵਾਲਾ ਕੰਮ ਆਪਣਾ ਕੰਟੀਨਿਊ ਜਾਰੀ ਹੈ, ਕਿਉਂਕਿ ਛੇਤੀ ਛੇਤੀ ਪੂਰੀ ਕਰ ਦਈਏ। ਤੇ ਬਸ ਦੋ ਦੋ ਕੱਟੇ, ਢਾਈ ਕੱਟੇ ਪਾਉਣੇ ਆ ਨਾ ਕਿੱਲੇ ਦੇ। ਉਹ ਬੰਨੇ ਮਾਰਨੇ ਪਹਿਲਾਂ, ਪਹਿਲਾਂ ਤਾਂ ਬੰਨੇ ਮਾਰ ਕੇ ਆਉਣਾ ਨਾ ਓਏ। ਹੋ ਚੱਪੂ ਅੱਧੇ ਰਾਤ ਨੂੰ ਲਾਏ ਸੀ ਓਏ। ਇਹ ਆਹ ਮਾਰ ਗਿਆ ਤੇ ਇੱਥੋਂ ਛੱਡਿਆ ਸੀ ਪਾਣੀ ਉੱਤੇ ਰਾਤ ਨੂੰ। ਵੀਡੀਓ ਦਿਖਾਈ ਤੁਹਾਨੂੰ ਮੈਂ। ਆਹ ਕੱਢਦੇ ਹਾਂ ਹੁਣ, ਕੱਢਦੇ। ਉਹ ਚੱਪੂ ਚੁੱਪੂ ਕੱਢ ਕੇ ਸਾਰਾ ਪਾਣੀ ਅਗਲੇ ਕਿਆਰੇ 'ਚ ਜਾਂਦਾ। ਆਪਾਂ ਰਾਹ ਬਣਾ ਦਿੱਤਾ ਤੇ ਆਹ ਬਸ ਨਹਿਰ ਵਾਲੇ ਦਿਨ ਦੀ ਕੱਢਿਆ ਪਿਆ ਸੀ ਭਾਈ। ਇਹ ਤੁਸੀਂ ਅਗਲੇ ਵਲੌਗ 'ਚ ਦੇਖਿਆ ਹੋਊਗਾ ਹਨਾ, ਉਸ ਤੋਂ ਅਗਲੇ ਦਿਨ ਦੀ ਹੈਗੀ ਇਹ। ਮੈਂ ਖਾਲ ਥੋੜ੍ਹਾ ਕੱਢਤਾ ਸੀ, ਥੋੜ੍ਹਾ ਜਿਹਾ ਉੱਚਾ ਕਰਤਾ ਸੀ। ਤੇ ਆਪਾਂ ਛੱਡਦੇ ਹਾਂ ਬੰਬੀ। ਧੁੱਪ ਲੇਟ ਹੀ ਨਿਕਲਦੀ ਹੈ ਸਮਝ, ਹੁਣ ਤਾਂ ਅੱਧੇ ਕਿੱਲੇ ਤੋਂ ਵੀ ਘੱਟ ਹੀ ਲਾਉਣ ਲੱਗ ਗਿਆ ਯਾਰ ਇਹ। ਚੱਲ ਨਿਬੜੀ ਗਿਆ ਫਿਰ, 20 ਦਿਨ ਲੋੜ ਨਹੀਂ ਯਾਰ। ਨਾ ਨਹਿਰ ਸੁੱਕ ਜੂ, ਚੱਲ ਉਹਦੇ ਨੂੰ ਘੇਰਾਂ ਡੰਗਾ ਰਹਿ ਗਿਆ ਸਾਰਿਆਂ ਦਾ। ਤੇ ਆਪਾਂ ਛੱਡਦੇ ਹਾਂ ਸੋਲਰ। ਸੋਲਰ ਖੜ ਜਾ, ਉੱਥੇ ਦਿਖਾਉਣਾ ਹੁਣ। ਇੱਕ ਢੱਕਣ ਜਦੋਂ ਮੈਂ ਹੱਥਾਂ ਨਾਲ ਕੱਢ ਲਿਆ ਸੀ ਤੇ ਦੂਜਾ ਗਿਆ ਅੜ। ਤੇ ਜਦੋਂ ਮੈਂ ਹਿਲਾਉਣਾ ਨਾ, ਪਾਈਪ ਥੋੜ੍ਹੀ ਹਲਦੀ ਇੱਥੋਂ ਤੇ ਆ ਨਹੀਂ ਰਿਹਾ, ਤੇ ਮੈਂ ਹਾਰ ਕੇ ਉਹ ਸੋਟੀ ਲਿਆ ਤੋੜ ਕੇ ਇੱਥੋਂ ਤੇ ਇਹਨਾਂ ਦੇਖਦਾ ਕੱਢ ਕੇ। ਹਲ ਇਹ ਤਾਂ ਗਿਆ। ਨਿਕਲ ਗਿਆ ਨਾ ਇੱਥੋਂ। ਮਾੜੀਆਂ ਮਾੜੀਆਂ ਪੋਲੀਆਂ ਜਿਹੀਆਂ ਸੱਟਾਂ ਮਾਰੀਆਂ ਮੈਂ ਇਹਦੇ ਤੇ ਇਹ ਆ ਗਿਆ ਬਾਹਰ। ਇਹ ਇੱਥੇ ਵੀ ਮਸਾਲਾ ਲਾਉਣ ਵਾਲਾ ਇੱਥੇ ਆ, ਇਹ ਦੇਖੀ ਜਾਂਦਾ ਅੰਦਰ ਨੂੰ ਜਾਊ ਪਾਈਪ ਆ ਦੇ। ਇਹਦੀ ਮੈਂ ਮਾਰੀ ਸੀ ਤੇ ਮੈਂ ਉੱਧਰ ਲਾ ਕੇ ਆਉਣਾ ਉਹ ਪਰਲੇ 'ਚ। ਤੇ ਇੱਕ ਦੇ ਮੈਂ ਜ਼ਿਆਦਾ ਸੱਟ ਮਾਰੀ ਸੀ, ਉੱਥੇ ਮੈਂ ਦਿਖਾਉਣਾ ਤੁਹਾਨੂੰ। ਸੋਟੀ ਮਾਰ ਮਾਰ ਹੀ ਕੱਢਤੀ ਇਹਦੇ ਇੱਥੋਂ ਦੀ। ਫਿਰ ਹਾਰ ਕੇ ਇੱਥੇ ਲਿਫਾਫੇ ਲਾਈ ਗਿਆ, ਕੰਮ ਫਿਰ ਵੀ ਚੱਲੀ ਗਿਆ। ਇਹ ਮਹਿੰਗਾ ਹੁੰਦਾ ਖਰੇ ਇਹ ਢੱਕਣ ਜਿਹਾ, ਤੇ ਇਹ ਉਦੋਂ ਪਤਾ ਲੱਗਦਾ ਨਾ ਜਦੋਂ ਦੁਬਾਰੇ ਲਿਆਉਣੇ ਪੈਂਦੇ ਆ। ਇਹ ਫਿੱਟ ਜਿਹੇ ਹੋ ਜਾਂਦੇ। ਮੈਂ ਇੱਧਰ ਲਾਉਣਾ ਯਾਰ, ਉਹਦੇ ਪਾਣੀ ਲਾਇਆ ਸੀ ਨਾ, ਇਹ ਹੁਣ ਇਹ ਚਲਾਉਣਾ ਹੈ। ਇਸਮੇਂ ਡਾਲਤੇ। ਇਹ ਅੰਦਰਲੇ ਪਾਸੇ ਵਧੀਆ ਕਾਮਯਾਬ ਰਹਿੰਦੇ ਆ। ਇਹ ਬਸ ਮਾੜੇ ਮਾੜੇ ਪੋਲੇ ਜਿਹੇ ਲਾ ਦਿਓ, ਫਿਰ ਕੱਢਣੇ ਸੌਖੇ ਹੋ ਜਾਂਦੇ ਇਹ। ਆ ਦੇ, ਓਕੇ ਦੀ ਰਿਪੋਰਟ ਆ ਨਾ ਦੇ। ਆ ਦੇ ਸਾਫ਼ ਕਰੇ ਸੀ ਮੈਂ ਕਿਤੇ, ਇੱਧਰ ਲਾ ਦੇ। ਹੁਣ ਧੁੱਪ ਵੀ HD ਹੁੰਦੀ ਹੈ। ਆ ਦੇ ਮੈਂ ਸਾਫ਼ ਕਰੇ ਸੀ ਇੱਕ ਦਿਨ, ਆ ਦੇਖ। ਤੇ ਉਹ ਦੇਖ ਕੇ ਐਂ ਰੇਤਾ ਪੈ ਜਾਂਦਾ, ਮੈਂ ਤੁਹਾਨੂੰ ਦਿਖਾਵਾਂ ਜੇ ਜ਼ੂਮ ਕਰਿਆ ਤਾਂ ਇਹਨੇ। ਐਂ ਰੇਤਾ ਪੈ ਜਾਂਦਾ। ਇੰਨਾ ਕੁ ਫਰਕ ਆ ਉਹਨਾਂ ਦਾ ਤਾਂ ਇਹਨਾਂ ਦਾ, ਬਸ ਸਾਫ਼ ਕਰਨ ਦਾ ਹੀ ਹੈ। ਤੇ ਹੁਣ ਆਪਾਂ ਛੱਡਦੇ ਹਾਂ ਸੋਲਰ। ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਆਹ ਨਾ ਮਸੀਆਂ ਥੱਲੇ ਸਿੱਟਿਆ ਨਾ ਮੈਂ ਇਹ ਨਹੀਂ, ਆਹ ਡੱਬਾ ਜਿਹਾ ਨਾ ਐਵੇਂ ਚੂੰ ਚੂੰ ਕਰੀ ਜਾਂਦਾ, ਕਿਤੇ ਪੱਖੇ ਚੱਲੀ ਜਾਂਦੇ ਆ। ਤੇ ਹੁਣ ਇਹਦੇ ਵਿੱਚ ਲੈਣ ਲਾਈਟ ਆਊਗੀ ਇਹਦੇ ਵਿੱਚ, ਜਦੋਂ ਆਪਾਂ ਇਹ ਤਾਂਹ ਨੂੰ ਕਰਾਂਗੇ। ਮੈਂ ਕਰਤੇ ਨਾ, ਆ ਗਈ ਸ਼ਕਤੀ, ਸ਼ੇਰ ਜਾਊਗਾ ਇੱਥੇ, ਆ ਗਿਆ ਮੇਡ ਇਨ ਇੰਡੀਆ। ਤੇ ਆ ਪੱਖੇ ਚੱਲਣਗੇ, ਉਹ ਤੁਹਾਨੂੰ ਦਿਖਾਵਾਂ। ਇਹ ਖੜੇ ਆ ਨਾ ਹੁਣ, ਆ ਦੇਖ। ਚੱਲ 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 ਚੱਲ, ਓ ਚੱਲ, ਚੱਲ ਪਿਆ ਦੇ ਹਨਾ।
ਤੇ ਰੁਕ ਵੀ ਜਾਂਦੇ ਹੁੰਦੇ ਆ ਇਹ। ਇਹ ਹੁਣੇ ਰੁਕਣਗੇ ਇਹ, ਪਤਾ ਨਹੀਂ ਕੀ ਹੁੰਦਾ, ਠੰਡੇ 'ਚ ਪਹਿਲਾਂ ਚੱਲਦੇ ਆ ਯਾਰ ਇਹ। Stop, stop, stop. ਆ ਦੇ, ਆ ਦੇ, ਖੜ੍ਹ ਗਏ ਨਾ। ਤੇ ਹੁਣ ਆਪਾਂ ਛੱਡਦੇ ਆ ਬੰਬੀ। ਆ ਦੇ ਮੋਟਰ ਔਨ। ਤੇ ਹੁਣ ਚੱਲੂਗੀ ਸਫਾਈ। ਤੇ ਟਾਈਮ ਹੋ ਗਿਆ 11:30 ਦਾ ਹੋਇਆ ਟਾਈਮ ਤੜਕੇ ਦਾ। ਲਾਉਣੀ ਤਾਂ ਆਪਾਂ ਇੱਕ ਕਿਆਰੀ ਜੀ ਕਰ ਥੋੜ੍ਹੀ, ਅੱਧੀ ਕਨਾਲ ਥਾਂ ਜਾਂ ਕਨਾਲ ਕੁ ਲਾ ਲਓ। ਚੱਲ ਯਾਰ, ਕਰ ਕਿਰਪਾ ਬਾਬਾ। ਹਜੇ ਪ੍ਰੈਸ਼ਰ ਹੋਰ ਵਧਾਊਗੀ ਥੋੜ੍ਹੇ ਜਿਹੇ ਟਾਈਮ ਨੂੰ। ਚੱਲ ਫਿਰ ਕਿਰਪਾ ਕਰਤੀ ਮਹਾਰਾਜ ਨੇ ਨਾ, ਤੇ ਆਪਾਂ ਫਿਰ ਉਹ 'ਚ ਲਾਉਣੇ ਆ ਪਾਣੀ। ਤੇ ਕਿਹੜੇ ਮੈਂ ਢੱਕਣਾਂ ਦੀ ਗੱਲ ਕਰਦਾ, ਆਹ ਤਾਂ ਕਿਸੇ ਕਿਸੇ ਜਵਾਕ ਜਿਹੇ ਨੇ ਸੁੱਟਿਆ ਕਰ। ਇਹ ਮੈਂ ਢੱਕਣ ਵੀ ਦਿਖਾਈ ਦੇਵਾਂ ਤੁਹਾਨੂੰ। ਇਹਦੇ ਮਾਰੀ ਸੀ ਮੈਂ ਸੋਟੀ ਦੱਬ ਕੇ, ਇਹ ਮਾਰ ਬਾਹਰ ਹੀ ਕੱਢਤਾ ਸੀ ਇਹਦੇ। ਆਹ ਸਰ੍ਹੋਂ ਦੇਖੋ ਪੱਕਦੀ ਜਾਂਦੀ ਫਲੀਆਂ। ਤਾਂ ਪਾਣੀ ਗਿਆ ਚੱਲ। ਉਹ ਉੱਥੇ ਸੱਚ ਪੱਲੀ ਵਿਛਾਉਣੀ ਸੀ ਓਏ, ਪੱਲੀ ਭੁੱਲ ਗਿਆ ਮੈਂ ਤਾਂ। ਲੈ ਵੀ ਪਾਣੀ ਹੋ ਗਿਆ ਸ਼ੁਰੂ ਹਨਾ, ਇਹ ਆ ਗਿਆ, ਆ ਲੰਘ ਗਿਆ। ਪਾਣੀ ਗਿਆ ਆ, ਆਪਾਂ ਦਿੰਨੇ ਆ ਉੱਥੇ ਲਾ। ਫੇਰ ਜਾਵਾਂਗੇ ਆਪਾਂ ਪੈ ਆਪਦੇ ਰਾਹ। ਤੇ ਜੇ ਪੈ ਗਿਆ ਉੱਥੇ ਘਾਰਾ, ਫੇਰ ਤਾਂ ਪਤਾ ਹੀ ਹੈ ਪੈ ਜੂਗਾ ਗਾਹ। ਇੱਕ ਆਪਣਾ ਭਾਈ ਪੜੋਸੀ ਉਹ ਖੜ੍ਹਾ ਖੰਭੇ ਕੋਲੇ ਹੈ ਨਾ, ਉਹਦੇ ਮਗਰ ਨਾ ਆਹ ਕੁੱਤੇ ਪੈਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਉਹਨੂੰ। ਉਹਦੇ ਉਹ ਭੌਂਕੀ ਜਾਂਦਾ ਉਹਨੂੰ। ਤੇ ਆਪਾਂ ਉਹਦੇ ਕੋਲੇ ਚੱਲਦੇ ਆਂ ਤੇ ਉਹਦੀ ਸਹਾਇਤਾ ਕਰਾਉਣੇ ਆ ਜਾ ਕੇ। ਆਪਾਂ ਉਹ ਵੀਰ ਕੋਲ ਚੱਲਦੇ ਆਂ। ਮੈਂ ਇੱਥੇ ਪਾਣੀ ਲਾਈ ਜਾਂਦਾ ਸੀ, ਦੋ ਬੰਦਿਆਂ ਨੂੰ ਦੇਖ ਕੇ ਫਿਰ ਵੀ ਫਰਕ ਪੈ ਜਾਂਦਾ ਕੁੱਤਿਆਂ ਦਾ। ਤੇ ਆਪਾਂ ਚੱਲਦੇ ਆਂ, ਉਹਨੂੰ ਲੰਘਾ ਕੇ ਲਿਆਉਣੇ ਆਂਗੇ ਵੀਰ ਨੂੰ। ਕੁੱਤਾ ਇੱਕੋ ਹੀ ਹੈ ਖਰਾ, ਜੇ ਦੂਜੇ ਖਰ ਉੱਠ ਖੜ੍ਹੇ ਤਾਂ ਜ਼ਿਆਦਾ ਅਸਰ ਪੈਂਦਾ। ਕਈ ਵਾਰੀ ਸਿਆਲ ਦਾ ਟਾਈਮ ਹੈ ਯਾਰ, ਕੱਟ ਵੱਢ ਲੈਂਦੇ ਆ ਨਾ ਕੁੱਤੇ। ਤੇ ਆਪਾਂ ਵੀਰ ਕੋਲ ਚੱਲਦੇ ਆਂ, ਤਾਂ ਦੋ ਜਣਿਆਂ ਦਾ ਫਰਕ ਪੈ ਜੂ, ਸਾਡੇ ਕੋਲ ਕੰਘਾਂ ਹੈਗੀਆਂ ਖਰਾ। ਤੇ ਆਪਾਂ ਸ਼ਿਕਾਰੀ ਨਾਲ ਲਾਉਣੇ ਆ ਟੱਕਰ ਫਿਰ। ਸ਼ਿਕਾਰੀ ਇੱਥੇ ਕਾਫੀ ਰਹਿਣ ਲੱਗ ਗਏ ਯਾਰ, ਕਿਉਂਕਿ ਇੱਥੇ ਲਾਗੇ ਨਾ ਦੂਰ ਹੱਡਾ ਰੋਹੀ ਜੀ ਹੈ ਇੱਧਰਲੇ ਪਾਸੇ। ਤੇ ਭਾਵੇਂ ਕਦੇ ਇੱਧਰ ਫਿਰਦੇ, ਹੁਣ ਖੇਤਾਂ 'ਚ ਨਾ ਲੋਕ ਘੱਟ ਆਉਂਦੇ ਹੈਗੇ। ਤੇ ਉਹ ਭੌਂਕੀ ਜਾਂਦਾ ਖਰ ਉਹਨੂੰ ਉਹਦੇ ਤੇ ਕਈ ਵਾਰੀ ਬਈ ਮਗਰ ਪੈ ਜਾਂਦੇ ਹੁੰਦੇ ਆ, ਉਹ ਤਾਂ ਵਿਚਾਰੇ ਤੋਂ ਤੁਰੀਦਾ ਨਹੀਂ ਸਹੀ। ਤਾਂ ਆਪਾਂ ਚੱਲਦੇ ਹਾਂ, ਉਹਦੀ ਸਹਾਇਤਾ ਕਰਦੇ ਹਾਂ ਯਾਰ। ਹਟ ਹਟ।
ਆਪਾਂ ਇੱਧਰਲੇ ਪਾਸੇ ਹੁੰਨੇ ਉੱਚੇ। ਇੱਧਰ ਸੁੱਕਾ, ਇੱਧਰ ਪਾਣੀ ਲੱਗਿਆ ਸੀ। ਆ ਫਿਰਦੇ ਆ ਕੁੱਤੇ ਤੇ ਬਾਕੀ ਕਾਫੀ ਬੈਠੇ ਨੇ ਖਰਾ। ਤੇ ਕਈ ਵਾਰੀ ਇਕੱਲੇ ਬੰਦੇ ਨੂੰ ਦੇਖ ਕੇ ਯਾਰ ਮਗਰ ਪੈ ਜਾਂਦੇ ਹੁੰਦੇ ਆ, ਹਨਾ। ਤਾਂ ਸਿਆਲਦਾਰ ਉਹ ਤਾਂ ਵਿਚਾਰੇ ਤੋਂ ਤੁਰੀ ਦਾ ਨਹੀਂ ਸਹੀ। ਆ ਕਾਲਾ ਜਿਹਾ ਕੁੱਤਾ ਹੈ ਬਹਿਬਤੀ, ਆ ਖੜਾ, ਆ ਖੜਾ। ਇਹ ਬੰਦਿਆਂ ਨੂੰ ਦੇਖ ਕੇ ਯਾਰ ਵਗ ਜਾਂਦੇ ਹੁੰਦੇ ਆ। ਭੱਜ ਗਏ ਹੁਣ ਆ ਦੇਖ। ਇਹ ਗਰੁੱਪ ਬਣਾਈ ਫਿਰਦੇ ਮੇਰੇ ਹਾਲੜੇ। ਇਸ ਤੇ ਗਾਣਾ ਨਹੀਂ ਆਇਆ ਸੀ, ਗਿੱਦੜਾਂ ਦਾ ਗਰੁੱਪ ਫਿਰਦਾ, ਕਹਿੰਦੇ ਕੱਲੇ ਦਾ ਸ਼ੇਰ ਮਾਰਨਾ, ਉਹ ਕੰਮ ਕਰਤਾ ਸੀ ਇਹਨਾਂ ਨੇ ਖੈਰ ਅੱਜ। ਆ ਜਾਂਦੇ ਆ ਦੇਖ, ਹੁਣ ਭੱਜ ਗਏ ਕਿਉਂਕਿ ਅਸੀਂ ਦੋ ਜਣੇ ਹੋ ਗਏ ਤਾਂ ਫਿਰ ਸਾਡੇ ਕੋਲੇ ਕੰਘਾਂ ਕੁਹਾੜੀਆਂ ਹੈਗੀਆਂ, ਤਾਂ ਅਸੀਂ ਵੀ ਫਿਰ ਇਹਨਾਂ ਦਾ ਟਾਕਰਾ ਕਰਦੇ ਸੀ। ਤੇ ਬੰਦਾ ਕਿੱਥੇ ਸਾਡਾ ਭਾਈ? ਬੰਦਾ ਆ ਆਉਂਦਾ ਗਾ ਸਾਡਾ ਖੇਤ ਦਾ ਗਵਾਂਢੀ ਆ। ਕੱਲ੍ਹ ਜੇ ਇਕੱਲਾ ਬੰਦਾ ਮੈਂ ਵੀ ਹੁੰਦਾ ਤਾਂ ਮੇਰੇ ਮਗਰ ਵੀ ਪੈਣ ਦੀ ਪੂਰੀ ਕੋਸ਼ਿਸ਼ ਕਰਦੇ। ਕਈ ਵਾਰੀ ਇੱਥੇ ਕਿੱਕਰਾਂ 'ਚ ਖਰ ਧੁੰਦ 'ਚ ਬੰਦਾ ਆਉਂਦਾ ਖੇਤ, ਪਾਣੀ ਧਾਣੀ ਲਾਉਂਦਾ, ਕੋਈ ਇਕੱਲਾ ਆਉਂਦਾ ਤੇ ਕੁੱਤੇ ਘੇਰ ਲੈਂਦੇ ਆ। ਤੇ ਇਹ ਕੁੱਤਿਆਂ ਦਾ ਗਰੁੱਪ ਜਿਹਾ ਨਾ ਇੱਥੇ ਹੀ ਰਹਿੰਦਾ ਕਿੱਕਰਾਂ ਜਿਹੀਆਂ 'ਚ, ਤਾਂ ਇਸ ਕਰਕੇ ਇਹ ਵੱਢਣ ਦੀ ਕੋਸ਼ਿਸ਼ ਕਰਦੇ ਆ ਪੂਰੀ ਯਾਰ। ਇੱਧਰ ਦੀ ਆ, ਇੱਧਰ ਦੀ, ਇੱਧਰ ਦੀ, ਇੱਧਰ ਦੀ ਆ, ਤਾਂ ਦੀ ਆ ਸੁੱਕਾ ਹੈ। ਇੱਧਰ ਦੀ ਨਾ ਜਾਈਂ ਹੁਣ ਰਾਹ ਆ। ਭਾਈ ਸਾਡੇ ਬੰਦੇ ਦੇ ਗਵਾਂਢੀ ਮਗਰ ਕੁੱਤੇ ਪੈਣ ਦੀ ਪੂਰੀ ਕੋਸ਼ਿਸ਼ ਕਰਦੇ ਸੀ, ਬਚ ਗਿਆ ਹੈ। ਓਏ ਮੱਲੀ, ਕੋਲੇ ਤਾਂ ਨਹੀਂ ਗਿਆ ਤੇਰੇ? ਇਹ ਭਾਈ ਖੜ ਗਿਆ ਸੀ। ਹਾਂ ਨਾ, ਚੰਗਾ ਕੀਤਾ ਤੂੰ ਖੜ ਗਿਆ। ਜੇ ਕਈ ਵਾਰੀ ਭੱਜਣਾ ਵੀ ਨਹੀਂ ਚਾਹੀਦਾ, ਖੈਰ ਭੱਜਣ ਨੂੰ ਜ਼ਿਆਦੇ ਪੈਂਦੇ ਹਨਾ। ਤਾਂ ਕੁੱਤੇ ਇੱਥੇ ਭਾਈ ਪਹੀ 'ਚ ਬੈਠੇ ਸੀ ਇੱਥੇ, ਤਾਂ ਮੈਂ ਉੱਥੋਂ ਭਾਈ ਪਾਣੀ ਲਾਈ ਜਾਂਦਾ ਸੀ ਤੇ ਮੈਂ ਦੇਖ ਕੇ ਚੱਲ ਇੱਧਰ ਆਏ ਨੇ। ਮੈਂ ਕਿਹਾ ਯਾਰ ਫਿਰ ਵੀ ਜੇ ਮੈਂ ਵੀ ਇਕੱਲਾ ਹੁੰਦਾ ਤਾਂ ਮੇਰੇ ਮਗਰ ਵੀ ਪੈ ਜਾਂਦੇ ਆ ਇਹ। ਤੇ ਦੋ ਬੰਦਿਆਂ ਦਾ ਖੈਰ ਫਰਕ ਹੋ ਜਾਂਦਾ, ਬੰਦੇ ਨੂੰ ਝੇਪ ਜਿਹੀ ਹੋ ਜਾਂਦੀ ਖੈਰ ਐਂ। ਤਾਂ ਇਹਨਾਂ ਤੋਂ ਖੈਰ ਡਰ ਕੇ ਹੀ ਰਹਿਣਾ ਚਾਹੀਦਾ ਇਹਨਾਂ ਦਾ, ਉਹ ਤਾਂ ਕੀ ਹੈ ਖੈਰ। ਤੇ ਭਾਈ ਆਪਾਂ ਚੱਲ ਬੰਦ, ਉਹ ਨਿਕਲ ਗਏ ਹੁਣ ਤਾਂ ਉਧਰ। ਆਪਣਾ ਕਿਆਰਾ ਆ ਗਿਆ ਸੀ ਲੱਗ ਹਨਾ, ਤੇ ਮੈਂ ਬੰਬੀ ਬੰਦ ਕਰਨ ਆਇਆ। ਬਸ ਘੰਟਾ ਡੂਢ ਘੰਟਾ ਚੱਲੀ ਹੋਊ ਮਸਾਂ ਹੀ। ਤੇ ਉਹ ਕਿਆਰੀ ਸੀ ਉਹ ਲਾਤੀ ਆਪਾਂ ਭਾਈ ਬੰਦ ਕਰ ਦਿੰਦੇ, ਸ਼ੁਕਰ ਹੈਗਾ ਇਹਦਾ ਵੀ। ਪਾਵਰ ਆਫ, ਇਹ ਬੰਦ ਹੋ ਗਈ। ਇਹ ਬੰਦ ਕਰਨ ਬਾਅਦ ਇੱਕਦਮ ਨਹੀਂ ਭੱਜਦਾ ਪਾਣੀ ਇਹਦਾ, ਇਹਦਾ ਹੌਲੀ ਹੌਲੀ ਹਟਦਾ ਹੁੰਦਾ। ਬਿਜਲੀ ਵਾਲੀ ਮੋਟਰ ਦਾ ਇੱਕਦਮ ਥੱਲੇ ਨੂੰ ਜਾਂਦਾ ਹੁੰਦਾ ਹੈ, ਇਹਦਾ ਨਹੀਂ, ਇਹਦਾ ਹੌਲੀ ਹੌਲੀ। ਅੱਜ ਕਿੰਨਾ ਚਿਰ ਤਾਂ ਸ਼ੋਅ ਹੀ ਕਰੀ ਜਾਂਦਾ ਹੁੰਦਾ, ਪਾਵਰ ਆਫ, ਪਾਵਰ ਆਫ ਆ ਦੇ।
ਇੱਥੋਂ ਲਾਈਟ ਭੱਜੂਗੀ, ਉਹ ਭੱਜ ਗਈ ਨਾ।
ਦੋਸਤੋ, ਤੁਸੀਂ ਭਾਈ ਬਲੌਗ ਇੱਥੋਂ ਤੱਕ ਦੇਖਿਆ ਤਾਂ ਤੁਹਾਡਾ ਸ਼ੁਕਰੀਆ। ਹੁਣ ਵਾਰੀ ਕਮੈਂਟਾਂ ਦੀ ਹੈ। ਕਿਹੜੇ ਵੀਰਾਂ ਨੇ ਕਮੈਂਟ ਕੀਤੇ ਨੇ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਸਭ ਤੋਂ ਪਹਿਲਾਂ ਵੀਰ ਤਸਵਿੰਦਰ ਸਿੰਘ ਵੜੈਚ, ਪਿੰਡ ਦੀਵਾਲਾ। ਤਸਵਿੰਦਰ ਸਿੰਘ ਭਰਾ ਦਾ ਆਪਾਂ ਸ਼ੁਕਰੀਆ ਕਰਦੇ ਹਾਂ ਭਾਈ, ਕਮੈਂਟ ਕੀਤਾ। ਤੇ ਫਿਰ ਆਪਣੇ ਗੁਰਵਿੰਦਰ ਸਿੰਘ ਗਿੱਲ, ਗੁਰਵਿੰਦਰ ਸਿੰਘ ਗਿੱਲ ਦਾ ਵੀ ਧੰਨਵਾਦ ਕਰਦੇ ਹਾਂ ਭਾਈ, ਉਹਨੇ ਵੀ ਕਮੈਂਟ ਕੀਤਾ, ਵੀਰ ਦਾ ਸ਼ੁਕਰੀਆ। ਤਾਂ ਅੱਗੇ ਵੀਰ ਸਤਨਾਮ ਸਿੰਘ, ਸਤਨਾਮ ਵੀਰ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਭਾਈ, ਉਹਨੇ ਕਮੈਂਟ ਕੀਤਾ ਹੈਗਾ, ਸਤਨਾਮ ਸਿੰਘ ਦਾ। ਤੇ ਅੱਗੇ ਵਕੀਲ ਸਿੰਘ, ਵਕੀਲ ਸਿੰਘ ਦਾ ਵੀ ਧੰਨਵਾਦ ਕਰਦੇ ਹਾਂ ਭਾਈ, ਤੁਸੀਂ ਵੀ ਕਮੈਂਟ ਕੀਤਾ ਪਿਆਰਾ। ਤੇ ਅੱਗੇ ਆਪਣੇ ਅਗਲੇ ਭਰਾ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇੱਦਾਂ ਹੀ ਪਿਆਰ ਦਿੰਦੇ ਰਹੋ, ਹੌਸਲਾ ਮਿਲਦਾ ਹੈ। ਤਾਂ ਪਰਿਵਾਰਕ ਵੀਡੀਓ ਹੁੰਦੇ ਨੇ, ਬੱਚੇ ਦੇਖ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਇੱਦਾਂ ਦੀ। ਤਾਂ ਜੇ ਤੁਸੀਂ ਬਲੌਗ ਇੱਥੋਂ ਤੱਕ ਦੇਖਿਆ ਸੀ ਤਾਂ ਸ਼ੁਕਰੀਆ ਸਾਰੇ ਭਰਾਵਾਂ ਦਾ ਟੱਚ ਕਰਨ ਵਾਸਤੇ ਬਲੌਗ ਨੂੰ। ਤਾਂ ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵੱਸਦੇ ਰਹੋ, ਰੱਬ ਰਾਖਾ।